ਸੂਬੇ ਵਿੱਚ ਲੁੱਟਾਂ ਖੋਹਾਂ ਚਰਮ ਸੀਮਾ ਤੇ ਪਹੁੰਚ ਗਈਆਂ ਹਨ। ਰੱਬ ਦੀ ਬੰਦਗੀ ਕਰਨ ਵਾਲੇ ਵੀ ਲੁਟੇਰਿਆਂ ਵੱਲੋਂ ਬਖਸ਼ੇ ਨਹੀਂ ਜਾ ਰਹੇ। ਅਜਿਹਾ ਹੀ ਇੱਕ ਲੁੱਟ ਦਾ ਮਾਮਲਾ ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ ਅੰਦਰ ਪੈਂਦੀ ਪੁਲਿਸ ਚੌਂਕੀ ਕਾਲਾ ਅਫਗਾਨਾ ਦੇ ਪਿੰਡ ਆਜ਼ਮਪੁਰ ਨੇੜੇ ਇੱਕ ਚਰਚ ਦੇ ਪਾਦਰੀ ਦੇ ਨਾਲ ਵਾਪਰਿਆ, ਜਿਸ ਨੂੰ ਅਣਪਛਾਤੇ ਲੁਟੇਰੇ ਗਰੋਹ ਦੇ ਮੈਂਬਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰਕੇ ਉਸ ਦਾ ਮੋਟਰਸਾਈਕਲ ਅਤੇ ਪਰਸ ਦੀ ਖੋਹ ਕਰਕੇ ਫਰਾਰ ਹੋ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚਰਚ ਦੇ ਪਾਸਟਰ ਵਿਜੇ ਮਸੀਹ ਨੇ ਦੱਸਿਆ ਕਿ ਉਹ ਮਜੀਠਾ ਤੋਂ ਬੰਦਗੀ ਕਰਕੇ ਆਪਣੇ ਪਲਸਰ ਮੋਟਰਸਾਈਕਲ ਤੇ ਸਵਾਰ ਹੋ ਕੇ ਵਾਪਸ ਭਾਲੋਵਾਲੀ ਕਾਲਾ ਅਫਗਾਨਾ ਰੋਡ ਰਾਹੀਂ ਆਪਣੇ ਪਿੰਡ ਜਾਜਨ ਨੂੰ ਆ ਰਿਹਾ ਸੀ, ਤਾਂ ਜਦੋਂ ਉਹ ਪਿੰਡ ਆਜ਼ਮਪੁਰ ਸਕੂਲ ਲਾਗੇ ਪਹੁੰਚੇ ਤਾਂ ਚਾਰ ਪੰਜ ਅਣਪਛਾਤੇ ਲੁਟੇਰਿਆਂ ਨੇ ਚੱਲਦੇ ਮੋਟਰਸਾਈਕਲ ਤੇ ਤੇਜ਼ਧਾਰ ਹਥਿਆਰਾਂ ਦਾ ਵਾਰ ਕਰਕੇ ਮੈਨੂੰ ਜ਼ਖਮੀ ਕਰ ਦਿੱਤਾ ਤੇ ਮੇਰਾ ਪਲਸਰ ਮੋਟਰਸਾਈਕਲ, ਪਰਸ ਜਿਸ ਵਿੱਚ ਜ਼ਰੂਰੀ ਕਾਗਜ਼ਾਤ ਅਤੇ ਥੋੜ੍ਹੇ ਪੈਸੇ ਸਨ, ਉਸ ਦੀ ਖੋਹ ਕਰਕੇ ਫਰਾਰ ਹੋਏ ਹਨ। ਪਾਸਟਰ ਵਿਜੇ ਨੇ ਦੱਸਿਆ, ਲੁਟੇਰਿਆਂ ਨੇ ਮੈਨੂੰ ਮਾਰ ਦੇਣ ਦੀ ਨੀਅਤ ਨਾਲ ਮੇਰੇ ਪਿੱਛੇ ਤੇਜ਼ਧਾਰ ਹਥਿਆਰਾਂ ਲੈ ਕੇ ਭੱਜੇ ਤਾਂ ਮੈਂ ਆਪਣੀ ਭੱਜ ਕੇ ਜਾਨ ਬਚਾਈ ਹੈ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਇਸ ਸੰਬੰਧੀ ਉਨ੍ਹਾਂ ਵੱਲੋਂ ਪੁਲਿਸ ਚੌਂਕੀ ਕਾਲਾ ਅਫਗਾਨਾ ਵਿਖੇ ਲਿਖਤੀ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਪਾਸਟਰ ਜੀ, ਜਿਹੜੀ ਤੁਹਾਡੇ ਨਾਲ ਰਾਤੀ ਲੁੱਟ ਖੋਹ ਹੋਈ ਹੈ, ਕੀ ਮਾਮਲਾ ਕੀ ਹੈ ਜੀ?
ਹਾਂਜੀ ਬ੍ਰਦਰ, ਮੈਂ ਪਾਸਟਰ ਵਿਜੇ ਮਸੀਹ ਹਾਂ। ਮੈਂ ਸ਼ਾਹਪੁਰ ਜਾਜਨ ਤੋਂ ਰਹਿਣ ਵਾਲਾ। ਸਾਡੀ ਸਿਓਨ ਪ੍ਰੇਅਰ ਮਿਨਿਸਟਰੀ ਸਾਡੀ ਚਰਚ ਦਾ ਨਾਮ ਜਿਹੜਾ ਵਾ। ਔਰ ਰਾਤੀ ਮੈਂ ਚਰਚ ਦੇ ਕੰਮ ਤੋਂ ਹੀ ਮੈਂ ਮਜੀਠੇ ਤੋਂ ਵਾਪਸ ਆ ਰਿਹਾ ਸੀ। ਤੇ ਜਦੋਂ ਵਾਪਸ ਆ ਰਿਹਾ, ਕੋਈ ਨੌ ਸਵਾ ਨੌ ਵਜੇ ਦਾ ਟਾਈਮ ਹੋਏਗਾ, ਜਿਹੜਾ ਆਪਣਾ ਕਾਲੇ ਫਗਾਨੇ ਸਕੂਲ ਹੈ ਸਰਕਾਰੀ ਆਜ਼ਮਪੁਰ ਦੇ ਲਾਗੇ, ਉੱਥੇ ਮੋੜ ਤੇ ਜਦੋਂ ਬਾਈਕ ਮੈਂ ਸਲੋਅ ਕੀਤੀ ਹੈ ਤੇ ਪਿੱਛੋਂ ਚਾਰ ਪੰਜ ਜਾਣੇ ਮੁੰਡੇ ਆਏ ਮੋਟਰਸਾਈਕਲ ਤੇ, ਦਾਤਰ ਵਗੈਰਾ ਸੀਗੇ ਉਹਨਾਂ ਕੋਲ, ਤੇ ਉਹਨਾਂ ਨੇ ਪਿੱਛੋਂ ਆਣ ਕੇ ਤੇ ਦਾਤਰ ਮਾਰਿਆ ਮੇਰੇ ਸਿਰ ਤੇ, ਪਿੱਠ ਤੇ ਦਾਤਰ ਮਾਰੇ ਆ। ਤੇ ਉਹਦੇ ਬਾਅਦ ਉਹ ਮੋਟਰਸਾਈਕਲ ਮੇਰੇ ਕੋਲ ਜਿਹੜਾ ਉਹ ਖੋਹ ਕੇ ਲੈ ਗਏ ਆ। ਤੇ ਮੈਨੂੰ ਜਾਂਦਿਆਂ ਜਾਂਦਿਆਂ ਮਤਲਬ ਕਿ ਉਹ ਪਿੱਛੇ ਤੱਕ ਭੱਜੇ ਨੇ ਮੇਰੇ, ਉੱਥੋਂ ਮੈਂ ਇੱਦਾਂ ਹੀ ਲਹੂ ਲੁਹਾਨ ਭੱਜਿਆ ਮੈਂ ਅੱਗੇ ਅੱਗੇ ਉਹਨਾਂ ਤੋਂ ਬਚ ਕੇ। ਤੇ ਮੈਨੂੰ ਕਹਿੰਦੇ ਤਿੰਨ ਦਿਨ ਬਾਅਦ ਕੋਈ ਨਹੀਂ ਤੇਰਾ ਮੋਟਰਸਾਈਕਲ ਆ ਜਾਊਗਾ, ਤੂੰ ਦੌੜ ਜਾ ਇੱਥੋਂ, ਨਹੀਂ ਤੇ ਅਸੀਂ ਗੋਲੀ ਮਾਰ ਦੇਣੀ ਹੈ। ਤੇ ਮੈਂ ਆਪਣਾ ਫੋਨ ਜਿਹੜਾ ਉੱਥੇ ਮੈਂ ਕੱਢ ਕੇ ਸੁੱਟ ਦਿੱਤਾ ਸੀਗਾ। ਤੇ ਫਿਰ ਉੱਥੇ ਵਾਪਸ ਮੈਂ ਉੱਥੋਂ ਪਿੰਡ ਦੇ ਕੁਛ ਮੁੰਡਿਆਂ ਨੂੰ ਨਾਲ ਲੈ ਕੇ, ਨੌਜਵਾਨਾਂ ਨੂੰ, ਤੇ ਦ ਗਏ ਉੱਥੇ, ਤੇ ਉੱਥੋਂ ਫੋਨ ਸਾਨੂੰ ਲੱਭਾ। ਫਿਰ ਅਸੀਂ ਫੋਨ ਮੈਂ ਆਪਣੇ ਘਰ ਕੀਤਾ ਤੇ ਇੱਥੋਂ ਫਿਰ ਮੈਨੂੰ ਉਹ ਰਾਤ ਨੂੰ ਉੱਥੇ ਲੈਣ ਵਾਸਤੇ ਗਏ। ਤੇ ਉੱਥੋਂ ਦੇ ਪਿੰਡ ਦੇ ਮੁੰਡਿਆਂ ਨੇ ਮੈਨੂੰ ਹਸਪੀਟਲ ਲੈ ਕੇ ਗਏ ਤੇ ਅੱਠ ਟਾਂਕੇ ਜਿਹੜੇ ਉਹ ਲੱਗੇ, ਕਾਫੀ ਜ਼ਿਆਦਾ ਸੱਟ ਜਿਹੜੀ ਗੰਭੀਰ ਲੱਗੀ ਹੋਈ ਹੈ।
ਤੇ ਜਿਹੜਾ ਮੋਟਰਸਾਈਕਲ, ਉਹ ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਰ ਆਪਣਾ ਲਾਲ ਰੰਗ ਦਾ ਮੋਟਰਸਾਈਕਲ ਸੀਗਾ, ਪਲਸਰ ਐਨ ਵਨ ਸਿਕਸਟੀ, ਤੇ ਨਵਾਂ ਹੀ ਮੋਟਰਸਾਈਕਲ ਹੀ ਹਾਲੇ, ਮਤਲਬ ਉਹਦਾ ਨੰਬਰ ਵੀ ਨਹੀਂ ਹਾਲੇ ਆਇਆ।
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਹੋਰ ਕਿਹੜੀ ਚੀਜ਼ ਦੀ ਲੁੱਟ ਖੋਹ ਹੋਈ ਹੈ ਤੁਹਾਡੇ ਨਾਲ?
ਸਰ ਮੇਰਾ ਪਰਸ ਸੀਗਾ, ਪਰਸ ਦੇ ਵਿੱਚ ਪੈਸੇ ਸੀਗੇ ਥੋੜ੍ਹੇ ਬਹੁਤੇ ਔਰ ਮੇਰੇ I D proof ਸੀਗੇ, ਮੇਰਾ ਪਾਸਟਰ ਲਾਇਸੈਂਸ ਸੀਗਾ, ਹੋਰ ਵੀ ਮੇਰੇ ਜਿਹੜੇ ਕਾਰਡ ਵਗੈਰਾ ਸੀ ਉਹਦੇ ਵਿੱਚ ਕਾਫੀ, ਤੇ ਉਹ ਸਾਰਾ ਕੁਛ ਜਿਹੜਾ ਉਹ ਖੋਹ ਕੇ ਲੈ ਕੇ ਗਏ ਆ।
ਇਹਦੇ ਸੰਬੰਧ 'ਚ ਕੋਈ ਪੁਲਿਸ ਨੂੰ ਕੰਪਲੇਂਟ ਲਿਖ ਦਿੱਤੀ ਹੈ ਤੁਸੀਂ?
ਹਾਂਜੀ ਸਰ, ਮੈਂ ਉੱਥੇ ਉਦੋਂ ਹੀ ਰਾਤੀ ਜਦੋਂ ਕੋਈ ਸਾਢੇ ਨੌ ਮੈਂ ਉੱਥੋਂ, ਕਿਉਂਕਿ ਜਦੋਂ ਮੈਂ ਸਵਾ ਨੌ ਦਾ ਟਾਈਮ ਹੋਏਗਾ ਤੇ ਜਿੱਦਾਂ ਉਹਨਾਂ ਨੇ ਮੈਨੂੰ ਮਾਰਨ ਮੂਰਨ ਡਏ, ਤੇ ਉੱਥੋਂ ਮੈਨੂੰ ਭੱਜਦਿਆਂ ਭੱਜਦਿਆਂ ਘੱਟੋ ਘੱਟ ਵੀ ਮਤਲਬ ਲਾ ਲਓ ਕਿ ਅੱਧਾ ਘੰਟਾ ਲੱਗ ਗਿਆ ਹੋਊਗਾ। ਤੇ ਦਸ ਕੁ ਵਜੇ ਦੇ ਕਰੀਬ ਚੌਂਕੀ ਦੇ ਵਿੱਚ ਜਾ ਕੇ ਤੇ ਮੈਂ ਉੱਥੇ ਐਫ ਆਈ ਆਰ ਜਿਹੜੀ ਉਹਨਾਂ ਨੂੰ ਲਿਖਵਾਈ।
ਕੀ ਲੱਗਦਾ ਕਿ ਅੱਜ ਕੱਲ੍ਹ ਰਾਤ ਨੂੰ ਨਿਕਲਣਾ ਸੇਫ ਹੈ ਕਿ ਨਹੀਂ ਸੇਫ?
ਸਰ ਦੇਖੋ, ਕੰਮ ਜਿਹੜੇ ਆ ਉਹ ਤੇ ਹਰ ਇੱਕ ਬੰਦੇ ਨੂੰ ਪੈਂਦਾ, ਦਿਨੇ ਵੀ ਪੈ ਜਾਂਦੇ, ਰਾਤ ਵੀ ਪੈ ਜਾਂਦੇ, ਔਰ ਸਵਾ ਨੌ ਦਾ ਟਾਈਮ ਕੋਈ ਜ਼ਿਆਦਾ ਨਹੀਂ ਹੁੰਦਾ। ਬੰਦੇ ਉਸ ਟਾਈਮ ਡਿਊਟੀਆਂ ਤੋਂ ਵੀ ਆਉਂਦੇ ਨੇ, ਮੇਰੇ ਲਾਗੋਂ ਹੋਰ ਵੀ ਲੰਘੇ ਨੇ ਬੰਦੇ। ਤੋ ਸੇਫ ਤੇ ਦਿਨੇ ਵੀ ਨਹੀਂ ਆ ਅਗਰ ਗੱਲ ਕੀਤੀ ਜਾਏ। ਦਿਨ ਦੇ ਵਿੱਚ ਵੀ ਅੱਜ ਬੜੇ ਲੋਕਾਂ ਨੂੰ ਜਿਹੜਾ ਉਹ ਦਿਨ 'ਚ ਹੀ ਮਾਰ ਕੁੱਟ ਕੇ ਤੇ ਖੋਹ ਕਰਨ ਦੇ, ਤੇ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਵਾ, ਗਸ਼ਤ ਜ਼ਿਆਦਾ ਹੋਣੀ ਚਾਹੀਦੀ ਆ। ਰਾਤ ਦੇ ਟਾਈਮ ਵੀ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਥੋੜ੍ਹਾ ਜਿਹਾ ਅਲਰਟ ਰਵੇ ਤੇ ਇਹ ਚੀਜ਼ਾਂ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ। ਨਸ਼ਾ ਜਿਹੜਾ ਵਾ ਬਹੁਤ ਵੱਧ ਗਿਆ, ਜੇ ਨਸ਼ੇ ਨੂੰ ਬਲੌਕ 'ਚ ਕਰ ਦਿੱਤਾ ਜਾਏ, ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਚੇਂਜ ਆ ਸਕਦਾ।
ਤੁਹਾਡੇ ਤੇ ਫਿਰ ਜਾਨਲੇਵਾ ਹਮਲਾ ਹੈ ਜੀ।
ਮੈਨੂੰ ਸਰ ਉਹਨਾਂ ਦੀਆਂ ਜਦੋਂ ਮੁੰਡੇ ਮੈਨੂੰ ਮਾਰ ਰਹੇ ਸੀ ਨਾ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਜੀ ਮੈਂ ਪਾਸਟਰ ਬੰਦਾ ਵਾਂ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੇਰੇ ਕੋਲ ਹੈ ਨਹੀਂ ਕੁਝ ਵੀ, ਤੁਹਾਨੂੰ ਮੇਰੇ ਕੋਲ ਕੁਝ ਨਹੀਂ ਬਰਾਮਦ ਹੋਣਾ। ਤੇ ਉਹਨਾਂ ਨੇ ਮੇਰਾ ਪਰਸ ਕੱਢ ਲਿਆ। ਪਰਸ ਦੇ ਵਿੱਚ ਕੋਈ ਜ਼ਿਆਦਾ ਪੈਸੇ ਤੇ ਨਹੀਂ ਸੀਗੇ, ਪਰ ਮੇਰੇ I D proof ਵਗੈਰਾ ਸਾਰਾ ਕੁਝ ਉਹਦੇ ਵਿੱਚ ਸੀਗਾ। ਤੇ ਉਹਨਾਂ ਮੈਨੂੰ ਕਹਿੰਦੇ ਕਹਿੰਦੇ ਕਿ ਇੰਨਾ ਜਦੋਂ ਉਹਨਾਂ ਇਹ ਵਰਡ ਬੋਲਿਆ, ਕਹਿੰਦੇ ਤੂੰ ਬੜਾ ਬਣਦਾ, ਤੇ ਮੈਨੂੰ ਲੱਗਦਾ ਕਿ ਮਤਲਬ ਜਾਂ ਤੇ ਇਹ ਕਿਸੇ ਨੇ ਜਾਂ ਕਿਸੇ ਖੁੰਦਕਬਾਜੀ ਦੇ ਨਾਲ, ਕਿਉਂਕਿ ਮੇਰੇ ਨਾਲ ਕਿਸੇ ਨਾਲ ਕੋਈ ਝਗੜਾ ਵੀ ਨਹੀਂ ਆ, ਨਾ ਮੈਨੂੰ ਕਿਸੇ ਤੇ ਕੋਈ ਸ਼ੱਕ ਹੀ ਆ ਵੀ ਹਾਂਜੀ ਫਲਾਣੇ ਬੰਦੇ ਨੇ ਕੁਛ ਕੀਤਾ ਹੋਏਗਾ। ਤੇ ਹੋ ਸਕਦਾ ਕਿ ਕੋਈ ਪਤਾ ਨਹੀਂ ਉਹਨਾਂ ਨੇ ਇਹ ਵਰਡ ਕਿਉਂ ਬੋਲਿਆ, ਬਸ ਉਹ ਮੈਨੂੰ ਖਟਕਣ ਡਿਆ ਵੀ ਇਹ ਗੱਲ ਉਹਨਾਂ ਕਿਉਂ ਬੋਲੀ। ਤੇ ਮੋਟਰਸਾਈਕਲ ਉਹ ਮੇਰਾ ਜਦੋਂ ਖੋਹ ਕੇ ਲੈ ਗਏ ਨੇ, ਤੇ ਉਹਦੇ ਬਾਅਦ ਉਹਨਾਂ ਨੇ ਮੈਨੂੰ ਇਹ ਬੋਲਿਆ, ਤਿੰਨ ਦਿਨ ਬਾਅਦ ਕਹਿੰਦੇ ਤੇਰਾ ਮੋਟਰਸਾਈਕਲ ਮਿਲ ਜਾਏਗਾ।
ਜਿਸ ਤਰ੍ਹਾਂ ਇਲਾਕੇ ਦੇ ਵਿੱਚ ਚੋਰੀਆਂ ਦੀ ਭਰਮਾਰ ਆ, ਲੁੱਟ ਖੋਹਾਂ ਦੀ ਭਰਮਾਰ ਆ, ਕੀ ਆਪਾਂ ਮੰਗ ਕੀ ਕਰਦੇ ਹਾਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਸਰ ਇੱਕੋ ਹੀ ਮੰਗ ਆ ਵੀ ਚਲੋ ਮੈਂ ਤਾਂ ਰਾਤ ਚਲੋ ਖੁਦਾ ਦੀ ਦਇਆ ਨਾਲ ਬਚ ਕੇ ਉੱਥੋਂ ਆ ਗਿਆ, ਤੇ ਮੈਨੂੰ ਦੱਸ ਰਹੇ ਸੀ ਉੱਥੇ ਕੋਈ ਨੌਜਵਾਨ ਵੀ ਥੋੜ੍ਹੇ ਦਿਨ ਪਹਿਲਾਂ ਹੀ ਉੱਥੇ ਕੋਈ ਬੰਦੇ ਨੂੰ ਮਾਰ ਦਿੱਤਾ ਗਿਆ ਪੈਸੇ ਪੂਸੇ ਖੋਹ ਕੇ ਉਹਦੇ ਕੋਲ। ਤੇ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਪ੍ਰਸ਼ਾਸਨ ਥੋੜ੍ਹਾ ਜਿਹਾ ਜਿਹੜਾ ਸਰਕਾਰ ਆ ਸਾਡੀ, ਉਹ ਅਗਰ ਮੁਲਾਜ਼ਮ ਜਿਹੜੇ ਨੇ ਉਹਨਾਂ ਨਾਲ ਗੱਲ ਕਰੀਏ, ਉਹ ਵੀ ਕਹਿ ਦਿੰਦੇ ਜੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ ਆ। ਤੇ ਅਗਰ ਭਰਤੀਆਂ ਵਧਾ ਦਿੱਤੀਆਂ ਜਾਣ, ਅਗਰ ਹੋਰ ਲੋਕ ਜਿਹੜੇ ਆ ਉਹ ਪੰਜਾਬ ਪੁਲਿਸ ਦੇ ਵਿੱਚ ਰੱਖੇ ਜਾਣਗੇ, ਤੇ ਕੰਮ ਜਿਹੜਾ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਆਪੇ ਰੋਕ ਲੱਗ ਸਕਦੀ, ਕਿਉਂਕਿ ਜਗ੍ਹਾ ਜਗ੍ਹਾ ਗਸ਼ਤ ਹੋਏਗੀ, ਰਾਤ ਦੇ ਟਾਈਮ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਅਲਰਟ ਰਹੇ, ਤੇ ਆਪੇ ਸਾਰਾ ਕੁਝ ਜਿਹੜਾ ਇਹਨਾਂ ਤੇ ਨੱਥ ਪੈ ਸਕਦੀ ਹੈ। ਇਹ ਉਹੀ ਪੰਜਾਬ ਸੀਗਾ ਪਹਿਲਾਂ ਜਦੋਂ ਲੋਕੀ ਅੱਧੀ ਅੱਧੀ ਰਾਤ ਨੂੰ ਵੀ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਚੱਲ ਜਾਂਦੇ ਤੇ ਅੱਧੀ ਰਾਤ ਨੂੰ ਵੀ ਘਰ ਆ ਜਾਂਦੇ ਸੀਗੇ, ਪਰ ਅੱਜ ਇਹ ਉਹੀ ਪੰਜਾਬ ਹੈ ਕਿ ਜਿੱਥੇ ਦਿਨੇ ਵੀ ਬੰਦਾ ਸੇਫ ਨਹੀਂ ਹੈਗਾ। ਤੇ ਕਾਰਨ ਸਾਰਾ ਜਿਹੜਾ ਉਹ ਨਸ਼ਾ ਵਾ, ਤੇ ਨਸ਼ੇ ਦੇ ਕਾ- ਨਸ਼ਾ ਵਾ ਜਿਹੜਾ ਅਗਰ ਉਸਨੂੰ ਬਲੌਕ ਕਰ ਦਿੱਤਾ ਜਾਏਗਾ ਪ੍ਰਸ਼ਾਸਨ ਵੱਲੋਂ, ਤੇ ਬੜੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਉਹ ਬਦਲਾਅ ਆ ਸਕਦਾ।